Tasty tasty.
ਦੇਖ ਤੁਸੀਂ, ਗੁਲਾਬ ਜਾਮੁਨ ਲੱਗ ਰਹੀ ਹੈ।
ਹਾਂ।
ਸਾਰੀ ਨਹੀਂ ਖਾਣੀ।
ਡੈਡੀ ਕਹੂਗਾ ਝੂਠਾ। ਹੁਣ ਡੈਡੀ ਸੋਚ ਰਿਹਾ।
ਮੈਂ ਆਪ ਖਾਊ।
ਦੇਖੋ ਕਦੋਂ ਸਾਡਾ ਮਹੂਰਤ ਹੁੰਦਾ। ਪਰ ਆਲਾ ਮਹੀਨਾ ਤਾਂ ਔਖਾ, ਵਾਲੇ ਮਹੀਨੇ 'ਚ ਤਾਂ ਕੁਛ ਨਹੀਂ ਹੋਣਾ।
ਕੁਛ ਨਹੀਂ ਹੋਣਾ ਹੈਗਾ ਆਹ ਵਾਲੇ ਮਹੀਨੇ।
ਸਾਉਣ ਦੇ ਮਹੀਨੇ 'ਚ ਤਾਂ ਮੀਂਹ ਪਊ।
ਪਤਾ ਮੀਂਹ ਮੀਂਹ ਚੱਲੂ। ਆ ਦੇਖ ਕਿਵੇਂ ਥੱਲੇ ਬੈਠ ਗਿਆ।
ਇੱਕ ਪੈਗ ਜਿੰਨਾ ਨਸ਼ਾ ਹੋ ਗਿਆ ਡੈਡੀ ਨੂੰ ਹੁਣੀ।
ਤੂੰ ਕਿਉਂ ਥੱਲੇ ਬੈਠਾ?
ਉਹ ਬੱਬਾ, ਮੇਰੇ ਛਾਤੀ 'ਚ ਦਰਦ ਹੋਣ ਲੱਗ ਗਿਆ।
ਓ ਵਾਓ, ਸੋ ਬਿਊਟੀਫੁਲ। ਓ ਬਾਈ ਆ ਜਾ, ਨਿਕਲਿਆ।
ਸਾਨੂੰ ਵੀ ਚੱਲ ਜਗ੍ਹਾ ਦਾ ਔਖਾ, ਮਾੜਾ ਮੋਟਾ ਕਰ ਲਈਏ। ਇੱਟਾਂ ਵਾਲੇ ਇੱਟਾਂ ਹੀ ਸਿੱਟ ਕੇ ਜਾਂਦੇ। ਪੈਸੇ ਫੜਾਏ, ਪੈਸੇ ਫੜਾਏ ਆ ਕਦੋਂ ਦੇ, ਮਹੀਨਾ ਹੋ ਗਿਆ।
ਅੱਜ ਸੱਟ ਕੇ ਗਏ, ਅੱਜ ਐਡੀ ਦੂਰ। ਕੱਢਿਆ ਬਹੁਤ ਔਖਾ ਭਾਬੀ ਆਹ
ਕਿੰਨਾ ਗਾਹ ਪਾਇਆ ਪਿਆ ਉਧਰੋਂ,
ਟਰੈਕਟਰ। ਪਹਿਲਾਂ ਟਰੈਕਟਰ ਫਸਿਆ, ਫਿਰ ਟਰਾਲੀ ਫਸ ਗਈ।
ਉਧਰੋਂ ਪਾਣੀ ਕਰਕੇ ਸਾਰਾ ਟੋਟਲੀ ਚੈੱਕ ਕਰ ਲਿਆ ਪਾਰਸਲ।
ਟਰੈਕਟਰ ਅੱਡ ਕੱਢਿਆ, ਟਰਾਲੀ ਅੱਡ ਕੱਢੀ।
ਹੁਣ ਮੈਂ ਅੱਜ ਪੈਕਿੰਗ ਕਰ ਦੇਣੀ ਆ। ਸੂਟ ਸਾਰੇ ਡਨ ਆ ਘੱਟੋ ਘੱਟ ਦੀਦੀ ਦੇ ਮੇਰੇ ਹਿਸਾਬ ਨਾਲ। Hello, good morning everyone, welcome back to ਤੁਹਾਡਾ ਸਾਰਿਆਂ ਦਾ ਆਪਣਾ YouTube channel GurJass Vlogs. I hope ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੇ ਅਸੀਂ ਤਾਂ ਤੰਗ ਆਏ ਪਏ ਆ ਚੂਹੀ ਤੋਂ। ਚੂਹੀ ਨੇ ਇੰਨਾ ਜ਼ਿਆਦਾ ਦੁਖੀ ਕੀਤਾ ਪਿਆ। ਤੇ ਉਸ ਦਿਨ ਆਪਾਂ ਸਾਰਾ ਸਮਾਨ ਘਰ ਦਾ ਬਾਹਰ ਕੱਢ ਕੇ ਸਾਰੀ ਸਾਫ਼ ਸਫਾਈ ਕੀਤੀ ਸੀ, ਫਿਰ ਵੀ ਇੱਕ ਚੂਹੀ ਪਤਾ ਨਹੀਂ ਕਿੱਥੋਂ ਅੰਦਰ ਆ ਗਈ। ਤੇ ਅੱਜ ਮੈਂ ਕਰ ਰਹੀ ਹਾਂ ਬੁਟੀਕ ਦੀ ਸਫਾਈ। ਇਹ ਵਾਲੇ ਸੂਟ ਤਾਂ ਪੈਕ ਕਰਤੇ ਆ, ਇਹ ਵਾਲੀਆਂ ਪੇਟੀਆਂ ਤਾਂ ਪੈਕ ਆ ਦੋਨੇ, ਉਹ ਵੀ ਅਲੱਗ ਆ, ਉਹ ਵੀ ਅਲੱਗ ਆ। ਅੱਜ ਮੈਂ ਖੋਲ ਕੇ ਇੱਕ ਵਾਰ ਚੰਗੀ ਤਰ੍ਹਾਂ ਚੈੱਕ ਕਰ ਲਵਾਂ, ਚੈੱਕ ਕਰਕੇ ਫਿਰ ਸਾਰੇ ਪਾਰਸਲ ਕਰਦਾ ਪੈਕ। ਮੈਨੂੰ ਡਰ ਲੱਗਦਾ ਕਿ ਜੇ ਇੱਧਰ ਬੁਟੀਕ 'ਚ ਚੂਹੀ ਵੜ ਗਈ ਨਾ, ਸੱਤਿਆਨਾਸ ਹੋ ਜਾਣਾ, ਇੰਨਾ ਕੱਪੜਾ ਪਿਆ। ਪਹਿਲਾਂ ਤਾਂ ਮੈਂ ਸਾਰੇ ਨਾ ਬਾਕਸ ਚੈੱਕ ਕੀਤੇ, ਇਹਨਾਂ ਵਿੱਚ ਨਾ ਚੂਹੀ ਵੜੀ ਹੋਵੇ। ਇਹ ਹਜੇ ਦੋ ਬਾਕਸ ਰਹਿ ਗਏ ਆ। ਇਹ ਸਾਰਾ ਟੋਟਲੀ ਚੈੱਕ ਕਰ ਲਿਆ ਪਾਰਸਲ। ਹੁਣ ਮੈਂ ਅੱਜ ਪੈਕਿੰਗ ਕਰ ਦੇਣੀ ਆ। ਸੂਟ ਸਾਰੇ ਡਨ ਤੇ ਹੁਣ ਮੈਂ ਇਹਨਾਂ ਨੂੰ ਕਰ ਦੇਵਾਂ ਪੈਕ ਤੇ ਦੀਦੀ ਨੂੰ ਬਣਾ ਕੇ ਵੀਡੀਓ ਸ਼ੇਅਰ ਕਰ ਦੇਵਾਂ ਜਿਨ੍ਹਾਂ ਨੇ ਆਰਡਰ ਦਿੱਤਾ। ਕਿਉਂਕਿ ਜਦੋਂ ਬਹੁਤ ਜ਼ਿਆਦਾ ਸੂਟਾਂ ਦਾ ਆਰਡਰ ਹੁੰਦਾ ਨਾ, ਫਿਰ ਮੈਂ ਵੀਡੀਓ ਸ਼ੇਅਰ ਕਰ ਦਿੰਦੀ ਹੁੰਦੀ ਕਸਟਮਰ ਨੂੰ ਕਿ ਇਹ ਵਾਲੇ ਸੂਟ ਸੀ, ਇਹ ਵਾਲੇ ਰੈਡੀ ਹੋ ਗਏ ਹਨ। ਚਲੋ ਹੁਣ ਮੈਂ ਇਹ ਵਾਲਾ ਸਮਾਨ ਕਰ ਦੇਵਾਂ ਪੈਕ, ਫਿਰ ਤੁਹਾਨੂੰ ਬਾਅਦ ਚ ਮਿਲਦੀ ਹਾਂ। ਅੱਜ ਤਾਂ ਬਹੁਤ ਕੰਮ ਆ ਬੁਟੀਕ 'ਚ, ਟਾਈਮ ਨਿਕਲ ਜੂ ਮੇਰਾ। ਜੀ ਟੋਟਲੀ ਸਾਰੇ ਸੂਟ ਅਸੀਂ ਪੈਕ ਕਰ ਤੇ ਜਿਹੜੀ ਚੇਪੀ ਵਗੈਰਾ ਲਪੇਟਣ ਦਾ ਕੰਮ ਇਹ ਤਾਂ ਮਿਸਟਰ ਕਰੂਗੇ, ਇੰਨੀ ਸਾਤੋਂ ਹੋਣੀ ਨਹੀਂ ਹੈਗੀ ਪੈਕਿੰਗ, ਜ਼ਬਰਦਸਤ ਪੈਕਿੰਗ ਉਹ ਆ ਕੇ ਕਰ ਲੂਗੇ। ਹੈਂ? ਚੱਕ ਕੇ ਇੱਥੇ ਰੱਖ ਦਨੇ ਆ, ਰਾਤ ਨੂੰ ਪੈਕ ਕਰ ਲਾਂਗੇ। ਸਾਤੋਂ ਚੇਪੀਆਂ ਨਹੀਂ ਲੱਗਣੀ ਹੈਗੀ। ਇਹ ਬਹੁਤ ਵਧੀਆ ਪੈਕਿੰਗ ਕਰਦੇ ਆ, ਕਿਉਂਕਿ ਜਿਹੜਾ ਫੋਰਨ ਭੇਜਣਾ ਹੁੰਦਾ ਉਹਦੀ ਪੈਕਿੰਗ ਵੀ ਬਹੁਤ ਧਿਆਨ ਨਾਲ ਕਰਨੀ ਪੈਂਦੀ ਆ। ਫਿਰ ਜਦੋਂ ਪਾਰਸਲ ਕਰਕੇ ਆਉਂਦੇ, ਸਲਿੱਪਸ, ਪੇਮੈਂਟ ਦੀ ਸਲਿੱਪ, ਸਾਰਾ ਕੁਝ ਨਾਲ ਅਟੈਚ ਕਰਨਾ ਪੈਂਦਾ। ਫਿਰ ਇਸ ਕਰਕੇ ਇਹੀ ਪੈਕਿੰਗ ਕਰਦੇ ਹੁੰਦੇ ਆ। ਸਾਡਾ ਕੰਮ ਮੇਨ ਸੀ ਕਾਊਂਟਿੰਗ ਦਾ, ਸੂਟ ਸਾਰੇ ਪੈਕ ਕਰਕੇ ਸਾਡਾ ਕੰਮ ਡਨ ਆ। ਇਹਨਾਂ ਨੇ ਆ ਕੇ ਆਪੂ ਹੀ ਪੇਟੀਆਂ ਪੈਕ ਕਰ ਲੈਣੀਆਂ। ਪਾਰਸਲਾਂ ਦੀ ਆਲਮੋਸਟ ਹੋ ਗਈ ਸਾਰੀ ਸੈਟਿੰਗ ਤੇ ਹੁਣ ਟੇਬਲ ਤੋਂ ਸਾਰਾ ਖਲਾਰਾ ਚੱਕ ਰਹੀ ਹਾਂ ਮੈਂ ਤੇ ਜਿਹੜੇ ਐਕਸਟਰਾ ਕੱਪੜੇ ਬਚ ਜਾਂਦੇ ਆ। ਫਾਈਨਲੀ ਸਾਰੀ ਸਫਾਈ ਹੋ ਗਈ ਆ ਬੁਟੀਕ ਦੀ ਤੇ ਤਿੰਨੇ ਪੇਟੀਆਂ ਦੇ ਬਸ ਚੇਪੀਆਂ ਲਗਾਉਣ ਵਾਲੀਆਂ ਰਹਿ ਗਈਆਂ। ਇੱਧਰੋਂ ਸਾਰੀ ਸਾਫ਼ ਸਫਾਈ ਹੋ ਗਈ ਆ ਤੇ ਬਟ ਚੂਹੀ ਨਹੀਂ ਲੱਭੀ। ਕਮਰੇ ਦੀ ਵੀ ਸਾਫ਼ ਸਫਾਈ ਕਰ ਲਈ ਮੈਂ, ਬੁਟੀਕ ਦੀ ਵੀ। ਐਟਲੀਸਟ ਮੈਨੂੰ 2 ਤੋਂ 2.5 ਘੰਟੇ ਹੋ ਗਏ, ਬਟ ਚੂਹੀ ਨਹੀਂ ਲੱਭੀ। ਤੇ ਇੱਕ ਉੱਪਰੋਂ ਮੌਸਮ ਵੀ ਬੱਦਲ ਬੱਦਲ ਹੋਇਆ ਪਿਆ ਕੋਈ ਪਤਾ ਨਹੀਂ ਬੱਦਲ ਕਿਹੜੇ ਵੇਲੇ ਮੀਂਹ ਆ ਜਾਵੇ। 3 ਵਜੇ। ਅੱਜ ਕੀ ਬਣਾਉਣਾ ਫਿਰ? ਪਕੌੜੇ ਰੋਟੀ ਸਬਜ਼ੀ ਚ। ਇਹ ਅਭਿਆਨ ਸਾਡਾ ਹੋ ਗਿਆ ਸੀ, ਅਸੀਂ ਅੱਕੇ ਪਏ ਹਾਂ। ਚੂਹੀ ਨੇ ਇੰਨਾ ਦੁਖੀ ਕੀਤਾ ਪਿਆ। ਚੂਹੀ ਨਹੀਂ, ਪਤਾ ਨਹੀਂ ਮੇਰੇ ਹਿਸਾਬ ਨਾਲ ਤਾਂ ਇੱਕ ਸੂਈ ਹੋ ਗਈ ਜਿਹੜੀ ਸਾਨੂੰ ਲੱਭਦੀ ਨਹੀਂ, ਦਿਸ ਜਾਂਦੀ ਬਾਅਦ ਵਿੱਚ ਪਤਾ ਨਹੀਂ ਕਿੱਥੇ ਗਾਇਬ ਹੋ ਜਾਂਦੀ ਆ। ਬਾਰਿਸ਼ ਹੋ ਰਹੀ ਸੀ।
ਮਿਸਟਰ ਇੰਡੀਆ ਬਣ ਜਾਂਦੀ ਹੈ।
ਹੋਰ ਮਿਸਟਰ ਇੰਡੀਆ ਬਣ ਜਾਂਦੀ। ਇੰਨੇ ਅੱਕੇ ਪਏ ਆ ਅਸੀਂ ਚੂਹੀ ਤੋਂ, ਬਾਅਦ ਵਿੱਚ ਗੈਪ ਹੋ ਜਾਂਦੀ ਆ। ਬਾਰਿਸ਼ ਹੋ ਰਹੀ ਸੀ, ਹੁਣ ਬਾਰਿਸ਼ ਹਟ ਗਈ ਹੈ ਤੇ ਅੱਜ ਅਸੀਂ ਬਣਾ ਰਹੇ ਹਾਂ ਆਲੂ ਮਟਰਾਂ ਦੀ ਤਰੀ। ਆਲੂ ਮਟਰ ਲੈ ਕੇ ਆਏ ਸੀ ਆਪਾਂ ਤੇ ਅੱਜ ਟਾਈਮ ਲੱਗਾ ਬਣਾਉਣ ਦਾ। ਸ਼ਿਮਲਾ ਮਿਰਚ ਤਾਂ ਆਪਾਂ ਸਾਰੀਆਂ ਪਾਤੀਆਂ ਸੀ ਹਨਾ।
ਮੰਮੀ ਮੈਨੂੰ ਕਹਿੰਦੀ ਸੀ ਰੱਖੀ ਨਹੀਂ ਤੈਨੇ।
ਫਿਰ ਮੈਗੀ ਜ਼ਿਆਦਾ ਸੀ ਨਾ।
ਮੈਂ ਕਿਹਾ ਨਾ।
ਫਿਰ ਜਾਵਾਂਗੇ ਆਪਾਂ ਬਾਜ਼ਾਰ, ਕੱਲ੍ਹ ਨੂੰ ਜਾਣਾ।
ਕੱਲ ਨੂੰ ਦੇਖਾਂਗੇ।
ਧੂਰੀ ਹੈ ਨਾ।
ਕੱਲ ਨੂੰ, ਹਾਂ।
ਅੱਜ ਸਾਨੂੰ ਬੁਟੀਕ ਦਾ ਕੰਮ ਸੀ, ਚਲੋ ਮਿਸਟਰ ਉਹਨੇ ਬੁਟੀਕ ਦਾ ਕੰਮ ਕਰਿਆ ਸੀ। ਪੈਕਿੰਗ ਰਹਿ ਗਈ ਹੈ, ਪੈਕਿੰਗ ਅਸੀਂ ਇਹਨਾਂ ਤੋਂ ਸ਼ਾਮ ਨੂੰ ਕਰਾ ਦੇਣੀ ਮੈਂ ਡਨ, ਕਿਉਂਕਿ ਚੂਹੀਆਂ ਕਰਕੇ ਟੈਨਸ਼ਨ ਲੱਗੀ ਪਈ ਹੈ।
ਹੋਰ ਇੰਨੇ ਮਹਿੰਗੇ ਮਹਿੰਗੇ ਸੂਟ ਨੇ।
ਹੋਰ ਇੰਨੇ ਸੂਟ ਪਾਰਸਲ ਕਰਨ ਵਾਲੇ। ਲੱਕੜਾਂ ਗਿੱਲੀਆਂ।
ਉਹ ਮੀਂਹ ਕਰਕੇ ਹੋ ਗਈ।
ਮੀਂਹ ਕਰਕੇ ਸਲਾਬ ਜੀ, ਉਹਦੇ ਕਰਕੇ ਅੱਗ ਬਾਹਲੀ ਔਖੀ ਬਣ। ਪਰ ਮੈਗੀ ਦੇ ਪੈਕਟ ਬਹੁਤ ਕੰਮ ਆ ਰਹੇ ਆ। ਅੱਜ ਮੈਂ ਇੰਨੀਆਂ ਲੀਰਾਂ ਕੱਢੀਆਂ ਵਿਚਲੀਆਂ ਸਾਰੀਆਂ ਜਾਲਣ ਵਾਸਤੇ, ਉਹ ਚ ਲਟਰ ਪਟਰ ਸਾਰਾ ਫਾਲਤੂ ਸਮਾਨ ਕੱਢਿਆ, ਹੋਰ ਢੇਰ ਲੱਗੇ ਪਏ ਸੀ।
ਕੱਲ
ਦੇ ਖਾਣੇ ਆ ਸੂਜੀ ਵਾਲੇ ਪਕੌੜੇ। ਵੀਡੀਓ ਤਾਂ ਬਥੇਰੀਆਂ ਦੇਖੀਆਂ, ਪਤਾ ਨਹੀਂ ਕਿੱਦਾਂ ਦੇ ਪਕੌੜੇ ਬਣਨੇ ਆ। ਫਸਟ ਟਾਈਮ ਬਣਾਉਣੇ ਆ, ਟਰਾਈ ਕਰਾਂਗੇ। ਪਹਿਲਾਂ ਪੁੱਛਦੇ ਆ ਕੋਈ ਖਾਊਗਾ, ਬਾਅਦ ਚ ਕਿਤੇ ਸਾਡੀ ਛਿੱਤਰ ਪੈ ਜਾਏ। ਉਹਦੇ ਵਿੱਚ ਹਲਦੀ ਨਹੀਂ ਪਾਉਂਦੇ ਨਾ ਆਪਾਂ ਪਕੌੜਿਆਂ 'ਚ?
ਕਾਚ ਪਾਵਾਂਗੇ।
ਬਸ ਪਿਆਜ਼, ਹਰੀ ਮਿਰਚ, ਨਮਕ, ਮਸਾਲਾ, ਇਹੀ ਬਹੁਤ ਚੀਜ਼ਾਂ ਨਾ।
ਹਾਂ।
ਇੱਕ ਤਵੇ ਤੇ ਬਣਾ ਕੇ ਦੇਖ ਲਾਂਗੇ ਰੋਟੀ ਹੈ ਨਾ, ਪੰਗੇ ਲਾ ਕੇ ਦੇਖਦੇ ਆਂ।
ਸਲੂਣੇ ਸਲੂਣੇ ਕਹਿੰਦੀ ਸੀ ਮਾਸੀ।
ਸ਼ਾਇਦ ਹਾਂ, ਮੰਮੀ ਮਾਸੀ ਕਹਿ ਰਹੀ ਸੀ। ਚਲੋ ਮਿਲਦੇ ਹਾਂ, ਕੀ ਡਿਸੀਜਨ ਬਣਦਾ।
ਉਧਰ ਨਾਲ ਨਾਲ ਚੌਲ।
ਨਾਲ ਬਣਾਵਾਂਗੇ ਨਮਕੀਨ ਚਾਵਲ।
ਆਲੂ ਮਟਰ ਵਾਲੇ।
ਆਲੂ ਮਟਰਾਂ ਵਾਲੇ ਚਾਵਲ ਬਣਾਉਣੇ।
ਹਾਂ।
ਉਹ ਚੋਂ ਅੱਧਾ ਅੱਧਾ ਕਰ ਲਿਆ ਕੰਮ।
ਬਾਕੀ ਕਟਾਈ ਤੇ ਮੰਮੀ ਨੇ ਕਰਨੀ।
ਮਟਰ ਤਾਂ ਆਪਾਂ ਥੋੜੇ ਜਿਹੇ, ਮਟਰ ਵਾਲੇ ਮਹਿੰਗੇ ਕਿੰਨੇ? 120,
ਹਾਂ।
160 ਕਰੇ 40 ਰੁਪਏ ਦੇ ਪਾਈਆ, 160 ਰੁਪਏ ਕਿਲੋ ਸੀ ਮਟਰ। ਆਪਾਂ ਪਾਈਆ ਲੈ ਕੇ ਆਏ ਸੀ, ਇੰਨੇ ਮਹਿੰਗੀ ਹੈ ਸਰ।
ਸ਼ਿਮਲਾ ਮਿਰਚ ਵੀ ਤਾਂ
120 ਰੁਪਏ ਕਿਲੋ, ਸਬਜ਼ੀ ਬਾਹਲੀ ਮਹਿੰਗੀ।
ਇੱਕ ਕਿੰਨਾ 150 ਦੇ ਰਿਹਾ ਸੀਗਾ ਉਹ ਤਾਂ ਇੱਕ ਅੰਕਲ ਜੀ ਤੋਂ ਆਪਾਂ ਨੇ ਪਹਿਲਾਂ ਪੁੱਛ ਲਿਆ।
ਹਾਂ, ਨਹੀਂ ਤਾਂ ਸਾਨੂੰ ਪਤਾ ਨਹੀਂ ਲੱਗਣਾ ਸੀ।
ਹੋ ਜੀ ਫਟਾਫਟ ਕੰਮ ਅਸੀਂ ਨਿਬੇੜ ਹੀ ਲਿਆ, ਵੈਸੇ ਲੇਟ ਹੋ ਗਏ ਸੀਗੇ। ਚੁੱਲ੍ਹੇ ਤੇ ਦਾਲ ਬਣ ਗਈ, ਉਧਰ ਗੈਸ ਤੇ ਚੌਲ।
ਕੜਾਈ ਕਿੰਨੀ ਭਾਰੀ ਹੈ।
ਤਾਂ ਹੀ ਤਾਂ ਮੈਂ ਕਿੰਨੇ ਟਾਈਮ ਪਹਿਲਾਂ ਦੀ ਰੱਖੀ ਇਹ।
ਘੰਟਾ ਲੱਗ ਜਾਂਦਾ ਇੱਥੇ, ਪਰ ਇੱਕ ਵਾਰ ਜੇ ਸੇਕ ਲੱਗ ਜੇ ਫਿਰ ਤਾਂ ਜੇ ਪਕੌੜੇ ਬਣਾਉਣੇ ਹੁੰਦੇ ਫਿਰ ਕਿੱਥੇ ਬਣਾਵਾਂਗੇ ਆਪਾਂ?
ਹਾਂ, ਫਿਰ ਤਾਂ ਬਣ ਹੀ ਜਾਂਦੀ ਸੀ। ਵੀ ਚੌਲ ਕੱਢ ਲਾਂਗੇ ਭਾਂਡੇ 'ਚ, ਉਹ ਡੋਂਗੇ 'ਚ ਹੀ ਕੱਢ ਲਾਂਗੇ ਜਿਹੜਾ ਪਿਆ ਗਾ, ਉਹ 'ਚ ਹੀ ਉਹ ਕਰ ਲੈਣੇ ਆ।
ਮਿਣ ਕੇ ਪਾਏ।
ਹਾਂ, ਮੈਂ ਪਾਣੀ ਲਿਆ ਕੇ ਦਿੰਨਾ।
ਮਿਰਚਾਂ ਪਾ ਲਿਓ। ਮੰਡੀ ਲੰਬੀਆਂ ਲੰਬੀਆਂ ਕੱਟਤੀਆਂ ਮੈਂਨੇ। ਲਓ ਜੀ, ਹੁਣ ਤੁਹਾਨੂੰ ਮਿਲਦੇ ਹਾਂ ਅਸੀਂ ਚੌਲ ਬਣਾ ਕੇ, ਉਸ ਤੋਂ ਬਾਅਦ ਅਸੀਂ ਬਣਾਉਣੇ ਆ ਪਕੌੜੇ, ਉਹ ਵੀ ਸੂਜੀ ਵਾਲੇ।
ਜਗ੍ਹਾ ਵੱਲ ਵੀ ਜਾ ਕੇ ਆਉਣਾ ਮਾੜਾ ਜਿਹਾ।
ਹੈ
ਜਗ੍ਹਾ ਵੱਲ ਵੀ ਜਾ ਕੇ ਆਉਣਾ ਅੱਜ, ਮਹੀਨੇ ਬਾਅਦ ਇੱਟਾਂ ਸੁੱਟ ਕੇ ਗਏ।
ਕਾਂਡ ਹੋ ਗਿਆ,
ਹੋਰ ਸਾਨੂੰ ਵੀ
ਗਾਰਾ ਹੀ ਗਾਰਾ ਹੋ ਗਿਆ। ਆਹ ਤੜਕਾ ਲਾ ਕੇ ਫਿਰ ਚੱਲਦੇ ਆ।
ਚੱਲ ਜਗ੍ਹਾ ਦਾ ਔਖਾ, ਮਾੜਾ ਮੋਟਾ ਕਰ ਲਈਏ। ਇੱਟਾਂ ਵਾਲੇ ਇੱਟਾਂ ਹੀ ਸੁੱਟ ਕੇ ਜਾਂਦੇ। ਪੈਸੇ ਫੜਾਏ, ਪੈਸੇ ਫੜਾਏ ਕਦੋਂ ਦੇ, ਮਹੀਨਾ ਹੋ ਗਿਆ ਇੱਟਾਂ ਨੂੰ ਵੀ।
ਅੱਜ ਸੁੱਟ ਕੇ ਗਏ, ਅੱਜ ਐਡੀ ਦੂਰ।
ਤੰਗ ਆਏ ਪਏ ਆ ਬੰਦਾ, ਦੱਸੋ ਕੀ ਕਰੇ।
ਹਾਂ, ਤੇ ਮੰਮੀ ਪਤਾ ਨਹੀਂ ਕਿਹੜੀ ਚੁੰਨੀ ਤੇ ਲੜ ਕੋਲੋਂ ਕਹਿ ਰਹੀ ਸੀਗੀ ਪਰਚੀ ਕੱਢਣੀ, ਲੜ ਚ ਬੰਨੀ ਫਿਰਦੀ ਮੰਮੀ ਪਰਚੀ।
ਹੈਂ? ਪੰਜ ਟਰਾਲੀਆਂ ਆਈਆਂ, ਪਹਿਲਾਂ ਛੇਵੀਂ ਆਈ।
ਕਿੰਨੀਆਂ ਰਹਿ ਗਈਆਂ ਹੁਣ?
ਇਹ ਤਾਂ ਜੇ ਇੱਟਾਂ ਹੋਊਗੀ ਪਤਾ ਨਹੀਂ ਕਿੰਨੀ ਹਜ਼ਾਰ ਨੀਆਂ ਚ ਬਹੁਤ ਲੱਗੂਗੀ ਇਹਨੂੰ।
ਹੂੰ
ਤੇ ਡੈਡੀ ਹੁਣ ਘਰ ਚਲ ਗਏ ਸੀ, ਅਸੀਂ ਦੋਨੇ ਨਹੀਂ ਆਈਆਂ। ਇੱਧਰ ਤਾਂ ਬਾਹਲਾ ਮਾਹੌਲ। ਹਾਏ ਰੱਬਾ ਮੇਰੇ, ਤੀਏ ਪਾਲੇ ਸਿੱਟ ਗਏ ਇੱਟਾਂ। ਇੱਟਾਂ ਸਿੱਟਣ ਆਏ ਸੀ ਅੱਜ ਮਹੀਨੇ ਬਾਅਦ, ਤੇ ਉਹ ਵੀ ਕਿੰਨਾ ਕੁ ਹੋ ਗਿਆ ਨਾ।
ਹੂੰ ਇਹ ਤਾਂ ਵੱਢ ਲਾਂਗੇ।
ਇੱਟਾਂ ਹੁਣ ਸਾਨੂੰ ਸਾਨੂੰ ਹੀ ਚੱਕ ਕੇ ਸਿੱਟਣੀਆਂ ਪੈਣੀ। ਉਧਰ ਸਿੱਟਣੀਆਂ ਸੀ, ਇੱਧਰ ਹੀ ਲਾ ਗਏ।
ਉਹ ਦੇਖੋ ਟਰੈਕਟਰ ਤਾਂ ਦੇਖੋ ਕਿੱਥੇ ਫਸਿਆ ਸੀ ਉਹਨੇ।
ਅੱਛਾ, ਉਹ ਉੱਥੇ ਫਸ ਗਿਆ ਸੀ।
ਹੋਰ
ਕਾਲੂ ਭੂਰੀ ਦਾ ਤਾਂ ਇੱਥੇ ਹੀ ਅੱਡਾ, ਇੱਥੇ ਹੀ ਬੈਠੇ ਰਹਿੰਦੇ।
ਇਹ ਨਹੀਂ ਆਉਂਦੇ ਹੁਣ।
ਇੱਕ ਵਾਰੀ ਇਹਨਾਂ ਨੇ ਸੱਗੂ ਫੜ ਲਈ ਸੀ, ਉਦੋਂ ਦੇ ਡਰਦੇ ਆਉਂਦੇ ਨਹੀਂ ਸਾਡੇ। ਕਾਲੂ ਪੂਰੀ ਦੋ ਵਾਰੀ ਸਿੱਟ ਕੇ, ਮੈਨੂੰ ਲੱਗਦਾ ਇੱਕ ਵਾਰੀ ਸਿੱਟ ਕੇ ਗਿਆ।
ਇੱਕੋ ਹੀ ਸੁੱਟ ਕੇ ਗਿਆ।
ਇੰਨਾ ਗਿੱਲਾ ਹੋ ਗਿਆ ਨਾ।
ਹੋਰ ਵੀਰ ਇੰਨਾ ਤਾਂ ਮੀਂਹ, ਮੰਮੀ ਉਹ ਕਹਿ ਰਹੀ ਸੀਗੀ, ਕਹਿੰਦੀ ਮੀਂਹ ਕਾਹਨੂੰ ਇੱਧਰ ਉਹ ਆ ਖੇਤਾਂ 'ਚ ਪਾਣੀ ਇੰਨਾ ਚੋਂ ਟੁੱਟ ਜਾਂਦਾ ਸੀਗਾ, ਕਹਿੰਦੀ ਵੀ ਫਿਰ ਉਹ ਵੀ ਨਿਕਲਿਆ ਹੋਇਆ ਹੈਗਾ ਜੀਰੀ ਵਾਲਾ ਪਾਣੀ।
ਇੱਕ ਇੱਧਰ ਨੂੰ ਹੁੰਦਾ। ਅੱਛਾ, ਇੱਟਾਂ ਸਿੱਟ ਸਿੱਟ ਕੱਢੀ ਆ ਫਿਰ ਅੰਦਰ।
ਹੋਰ
ਇਹ ਚੱਕ ਨੂੰ
ਲੈ ਇੰਨੀ ਇੱਟਾਂ ਤਾਂ ਇੱਧਰ ਵਿੱਚ ਫਸਾ ਗਏ।
ਉਹ ਚ ਤਾਂ ਆਪ ਇੰਨੀਆਂ ਫਸੀਆਂ। ਆ ਵੀ ਫਸੀ।
ਪਤਾ ਨਹੀਂ ਕਿਹੜੀ ਨੀਤ ਨਾਲ ਆਇਆ ਸੀਗਾ ਸੱਟਣ।
ਇਹਦੇ ਵਿੱਚ ਕਿੰਨੀ ਖਰਾਬ ਹੈ ਇੱਟਾਂ।
ਹਾਂ, ਇਹ ਕੁਝ ਜ਼ਿਆਦਾ ਹੀ ਖਰਾਬ ਆਈ ਆ ਹਨਾ। ਆਹ ਹਜੇ ਫਿਰ ਵੀ ਠੀਕ ਆ।
ਆਹ ਤਾਂ ਸਾਰੀ ਸਾਫ਼ ਹੈ ਇਹਦੇ ਵਿੱਚ।
ਇਹਦੇ ਕੁਛ
ਕੱਢ ਦਾਂਗੇ ਆਪਾਂ, ਵਾਪਸ ਲੈ ਜਾਊਗਾ। ਪਹਿਲਾਂ ਵੀ ਕੱਢਤੀਆਂ ਸੀ।
ਆ ਲੈ ਐ ਥੋੜੂ ਹੁੰਦਾ,
ਨਹੀਂ ਲੈ ਜਾਂਦੀ।
ਪਰ ਕੱਢਿਆ ਬਹੁਤ ਔਖਾ ਭਾਬੀ। ਆਹ
ਕਿੰਨਾ ਗਾਹ ਪਾਇਆ ਪਿਆ ਉਧਰੋਂ,
ਟਰੈਕਟਰ ਪਹਿਲਾਂ ਟਰੈਕਟਰ ਫਸਿਆ, ਫਿਰ ਟਰਾਲੀ ਫਸ ਗਈ।
ਉਧਰੋਂ ਪਾਣੀ ਕਰਕੇ ਵੀ।
ਟਰੈਕਟਰ ਅੱਡ ਕੱਢਿਆ, ਟਰਾਲੀ ਅੱਡ ਕੱਢੀ। ਕਿੱਦਾਂ
ਇੱਕ ਹੁਣ ਮੀਂਹ ਵਾਲੇ ਦਿਨ ਸਾਨੂੰ ਆ ਕਿ ਚੱਲ ਜਲਦੀ ਜਲਦੀ ਕੰਮ ਹੋ ਜਾਏ, ਨੁਕਸਾਨ ਤੇ ਨੁਕਸਾਨ ਹੋ ਗਿਆ। ਇਧਰੋਂ ਮਿੱਟੀ ਸਾਰੀ ਰੁੜ ਗਈ। ਇਹ ਵੀ ਇਹਦੇ ਜਵਾਕ ਆ।
ਜਦੋਂ ਅਸੀਂ ਇੱਧਰ ਬਾਗਲਾ ਮਾਰ ਲਿਆ ਨਾ, ਫਿਰ ਇੱਧਰ ਅਸੀਂ ਕੋਈ ਉਹ ਬਣਾ ਕੇ ਵੰਡ ਕੇ ਆਵਾਂਗੇ ਨਾ।
ਛੋਟਾ ਕਾਲੂ।
ਇਹ ਪੂਰੀ ਦੇ ਇਹਨਾਂ ਦਾ ਜਵਾਕ ਹੈ।
ਹਾਂ, ਇੱਕੋ ਹੀ ਰਹਿ ਗਿਆ, ਬਾਕੀ
ਇੱਕ ਹੋਰ ਸੀ, ਉਹ ਕਿੱਥੇ ਗਿਆ?
ਸਾਰੇ ਮਰ ਗਏ।
ਸਾਰੇ ਮਰ ਗਏ।
ਹਾਂ, ਆ ਇੱਧਰ ਆ ਜਾਂਦੇ ਨੇਗੇ, ਨਾਲੇ ਨੂਲੇ ਚ ਡਿੱਗ ਜਾਂਦੇ ਨੇਗੇ, ਜਾਂ ਉਹਦੇ ਥੱਲੇ ਆ ਜਾਂਦੇ ਨੇਗੇ, ਗੱਡੀ ਗੁੱਡੀ ਥੱਲੇ।
ਆ ਹੀ ਰਹਿ ਗਿਆ ਇੱਕ।
ਓਏ ਛੋਟੇ ਕਾਲੂ।
ਜਦੋਂ ਮਿੱਟੀ ਪੈ ਗਈ ਨਾ ਤਾਂ ਜਮਾ ਹੀ ਥੋੜੀ ਰਹਿ ਜਾਣੀ। ਕਿੰਨੀ ਚੱਲਦੀ ਹੈ ਨਾ, ਮਹੀਨੇ ਚ ਘਾਹ ਹੋ ਗਿਆ ਇਹਨਾਂ ਉੱਪਰ।
ਹਾਂ,
ਇਧਰੋਂ ਇੰਨੀ ਮਿੱਟੀ ਰੁੜ ਗਈ ਆ,
ਨਾਲ ਨਾਲ
ਸਾਰੀ ਰੁੜ ਗਈ ਇੱਧਰ ਨੂੰ। ਚਲੋ ਦੇਖੋ ਕਦੋਂ ਸਾਡਾ ਮਹੂਰਤ ਹੁੰਦਾ। ਪਰ ਆਲਾ ਮਹੀਨਾ ਤਾਂ ਔਖਾ, ਵਾਲੇ ਮਹੀਨੇ 'ਚ ਤਾਂ ਕੁਛ ਵੀ ਨਹੀਂ ਹੋਣਾ।
ਕੁਛ ਨਹੀਂ ਹੋਣਾ ਹੈਗਾ ਆਹ ਵਾਲੇ ਮਹੀਨੇ, ਪਤਾ ਮੀਂਹ ਮੀਂਹ ਚੱਲੂ।
ਸਾਉਣ ਦੇ ਮਹੀਨੇ 'ਚ ਤਾਂ ਮੀਂਹ ਪਊਗਾ। ਚੱਲ ਅਗਲੇ ਮਹੀਨੇ ਬਾਬਾ ਜੀ ਕਿਰਪਾ ਕਰਨ। ਦੇਖੋ ਕੀ ਬਣਦਾ। ਉਹ ਕਾਹਦੀ ਬੇਲ ਚਾੜੀ ਉੱਪਰ?
ਓਹੋ ਦੇਖੋ ਤਾਂ ਕਾਹਦੀ ਆ? ਤੋਰੀਆਂ ਦੀ ਲੱਗਦੀ,
ਕੱਦੂ ਦੀ ਕਿ ਤੋਰੀ?
ਤੋਰੀਆਂ ਦੀ ਹੋਣੀ, ਤੋਰੀਆਂ ਦੀ ਆ, ਕੱਦੂ ਦੀ ਨਹੀਂ ਹੈਗੀ। ਕੱਦੂ ਦੀ ਉਹ ਨੀਚੇ।
ਚਲੋ ਹੁਣ ਅਸੀਂ ਚੱਲੀਏ ਘਰ। ਕਹਿੰਦੇ ਪਕੌੜੇ ਖਾਣੇ ਆ ਤੇ ਆਪਾਂ ਵੀਡੀਓ ਦੇਖ ਕੇ ਆਲੂ ਬਾਲਣੇ ਰੱਖ ਕੇ ਆਈ ਆ। ਓਏ
ਲੈ ਹਾਏ ਹਾਏ, ਤੁਹਾਡੇ ਵੀਡੀਓ ਤੇ ਆਲੂ ਬਾਲਣੇ ਤੋਂ ਜ਼ਿਆਦਾ ਹੈ। ਮੈਂ ਚਾਹ ਪਾ ਕੇ ਭੁੱਲ ਹੀ ਲੈ ਨਾ, ਮੈਂ ਪੀਣ ਲੱਗੀ, ਡੈਡੀ ਨੇ ਹਾਕ ਮਾਰਤੀ, ਡੈਡੀ ਨੂੰ ਧੱਕਾ ਲਾਉਣਾ ਉੱਥੇ ਹੀ ਛੱਡਿਆ ਹੀ।
ਪੀ ਗਈ ਨਹੀਂ? ਮੈਂ ਕਹਿੰਦੀ ਤੂੰ ਪੀ ਲਈ ਆ। ਉੱਥੇ ਛੱਡੀ।
ਚਲੋ ਫਿਰ ਜਾ ਕੇ ਪੀਣਾ। ਚਲੋ ਹੁਣ ਤੁਹਾਨੂੰ ਮਿਲਦੇ ਸੀ ਘਰੇ ਜਾ ਕੇ। ਘੈਂਟ ਆ ਨਾ?
ਹੂੰ।
ਹੈ ਬਲੌਗ ਕਿਵੇਂ ਲੱਗਿਆ?
ਹਾਂ। ਬਲੌਗ ਬਹੁਤ ਵਧੀਆ।
ਵਧੀਆ।
ਹੂੰ।
ਅੱਜ ਆਪਾਂ ਪਤਾ ਕੀ ਬਣਾਉਣਾ?
ਕੀ?
ਇੱਧਰ ਨੂੰ ਤਾਂ ਦੇਖ, ਦੱਸ ਕੀ ਬਣਾਉਣਾ?
ਮੈਨੂੰ ਕੀ ਪਤਾ ਕੀ ਬਣਾਉਣਾ।
ਪਕੌੜੇ,
ਅੱਛਾ, ਪਕੌੜੇ।
ਉਹ ਵੀ ਸੂਜੀ ਵਾਲੇ।
ਸੂਜੀ ਵਾਲੇ।
ਖਾਇਆ ਡੈਡੀ? ਮੈਂ ਤਾਂ ਖਾਦੇ ਨਹੀਂ। ਹੈ ਡੈਡੀ?
ਆਹ ਦੇਖ ਲੈ ਕਿੰਨਾ।
ਹਾਂ, ਨੱਚਦੀ ਹੈ ਕਿਰਨ।
ਕਰਨਾ ਛੱਡ, ਇੱਧਰ ਦੇਖੋ, ਦੇਖੋ ਕਿਵੇਂ ਫੜ ਜਾ ਪਰਾਂ ਹੋ ਜਾ, ਕਰਨਾ ਨੂੰ ਦੇਖ ਲਾ ਦਿੰਦਾ।
ਦੇਖ ਲਾਂਦੇ, ਖੜਤਾ ਜਾ,
ਮੇਰੇ ਕਿਹੜੀ ਦੇਖ ਖਾਇਆ ਲੈ,
ਖੜਤਾ ਜਾ।
ਨਹੀਂ।
ਆਹ ਕਿਰਨਾਂ ਦਾ ਜੀ, ਕਿਰਨਾਂ ਦਾ ਜੀਜਾ।
ਖਾਇਆ ਲੈ, ਖਾਇਆ
ਅੱਜ ਖਾ ਲਾਂਗੇ ਫਿਰ।
ਮੰਮੀ ਖਾਇਆ।
ਆਹੀ ਤਾਂ ਬਣਾਏ ਹੋਏ।
ਆਲੂ ਵਾਲੇ ਖਾਂਦਾ ਤਾਂ ਪਨੀਰ ਵਾਲੇ ਆਲੂ।
ਮੈਂ ਵੀ ਨਹੀਂ ਖਾਏ, ਮੈਂ ਵੀ ਨਹੀਂ ਖਾਏ। ਲਓ ਫਿਰ ਅੱਜ ਤੁਹਾਨੂੰ ਕਿਹੜੇ ਸੂਜੀ ਵਾਲੇ ਪਕੌੜੇ।
ਬਹੁਤ ਆ ਨਾ ਇੰਨੇ ਤਾਂ।
ਹਾਂ ਬਸ ਥੋੜੀ ਜਿਹੀ ਉਹ ਪਾ ਲਓ ਇਦਾਂ ਹੀ। ਅਸੀਂ ਪਹਿਲਾਂ ਘੰਟਾ ਲਾ ਕੇ ਤਿੰਨ ਚਾਰ ਵੀਡੀਓ ਦੇਖੀਆਂ।
ਇੱਕ ਚਮਚਾ ਫਿਰ ਤਾਂ ਖੁੱਲੂ ਰਹਿ ਜਾਣਾ।
ਦੋ ਪਾ ਲਓ। ਹੁਣ ਤਾਂ ਇੱਕ ਕੌਲੀ ਸਾਰੀ ਪਾਈ ਤੀ, ਪਰ ਤੁਸੀਂ ਉਹ ਵੀ ਸੂਜੀ ਵੀ ਘੱਟ ਪਾਈ ਹੈ ਨਾ। ਮੈਂ ਕਹਿਣਾ ਬਸ
ਅਸੀਂ ਇਹ ਐਕਸਪੈਰੀਮੈਂਟ ਕਰ ਰਹੇ ਹਾਂ।
ਕੱਟ ਨਹੀਂ ਤਾਂ ਕਰਦਾ ਕਿ ਕੁੰਡਾ ਜਿਹਾ।
ਪਾਣੀ ਤਾਂ ਨਹੀਂ ਪਾਇਆ ਸੀ ਨਾ ਭਾਬੀ ਨੇ? ਪਾਣੀ ਨਹੀਂ ਪਾਇਆ ਸੀ ਮੈਨੂੰ ਲੱਗਦਾ।
ਉਹ ਆਲੂ ਪੈ ਜਾਣੇ, ਪਾਣੀ ਦੀ ਜ਼ਰੂਰਤ ਹੀ ਨਹੀਂ ਪੈਣੀ।
ਪੈਣੀ ਨਹੀਂ।
ਆਲੂ ਆਪਾਂ ਬੋਇਲ ਕੀਤੇ ਨਾ। ਮੈਨੂੰ ਲੱਗਦਾ ਇਹਦਾ ਸੁੱਕਾ ਦੁੱਧ ਨਹੀਂ ਹੁੰਦਾ।
ਸੁੱਕਾ ਦੁੱਧ।
ਗੁਲਾਬ ਜਾਮਨ ਨਹੀਂ ਬਣਾਉਣੇ।
ਕਹਿ ਯਾਰ, ਪਰ ਬਣੀਆਂ ਟੇਸਟੀ ਸੀਆਂ, ਪਰ ਉਹ ਨਹੀਂ ਆਇਆ ਹੈ ਇਹ ਵੀ ਮਤਲਬ ਕਿ ਚੱਕੀਆਂ ਹੀ ਨਹੀਂ ਜਾਂਦੀਆਂ ਸੀਆਂ।
ਸੂਜੀ ਦੇ
ਇੱਕ ਆਪਾਂ ਉਹ ਵੀ ਤਾਂ ਲੈ ਗਏ ਤੇ ਆਟਾ ਜਿਹਾ ਉਹਦਾ ਗੁਲਾਬ ਜਾਮਣ ਵਾਲਾ।
ਸੂਜੀ ਦੀ ਹੋ ਹਾਂ, ਇਹ ਤੋਂ ਹੀ ਬਣਦੀ ਹੁੰਦੀ ਹੈ ਸੂਜੀ ਤੇ।
ਯਾਰ, ਮੇਰੀ ਸਹੇਲੀ ਬਣਾ ਲੈਂਦੀ ਸੀ ਬਮਾਲ ਵਾਲੀ ਬ੍ਰੈਡਾਂ ਦੇ ਰਸਗੁੱਲੇ। ਤੁਸੀਂ ਬਣਾਏ ਕਦੇ ਭਾਬੀ? ਜ਼ੋਰ ਲਗਾ ਕੇ, ਉਹ ਗਰਮ ਹੋਊਗਾ।
ਦੋ ਬਹੁਤ ਆ।
ਭਾਫ ਨਿਕਲਦੀ ਆ, ਪਾ ਲਓ, ਦੋ ਵੱਧ ਹੋਣਗੇ।
ਗਰਮ ਹੋ। ਪਾਣੀ ਦੀ ਜ਼ਰੂਰਤ ਨਹੀਂ ਪੈਣੀ ਕਿਉਂਕਿ ਆਲੂ ਵੀ ਉਬਾਲੇ ਆ, ਦਹੀਂ ਪਾਤਾ ਉਹਦੇ ਨਾਲ ਮਿਕਸਚਰ ਇਕੱਠਾ ਹੋ ਜਾਊਗਾ। ਇੱਕ ਹੋਰ ਪਾ ਕੇ ਦੇਖ ਲਾਂਗੇ। ਇਹਦੇ ਵਿੱਚ ਮਸਾਲੇ ਪਾ ਕੇ ਅਸੀਂ ਐਕਸਪੈਰੀਮੈਂਟ ਕਰ ਰਹੇ ਹਾਂ, ਜੇ ਸਫਲ ਹੋਇਆ ਤੁਹਾਨੂੰ ਜ਼ਰੂਰ ਦੱਸਾਂਗੇ।
ਫਿਰ ਜਿੱਦਣ ਮੀਂਹ ਪੈਂਦਾ ਹੋਇਆ ਨਾ, ਵੈਸੇ ਅੱਜ ਮੌਸਮ ਠੰਡਾ ਹੀ ਹੈਗਾ ਕਾਫੀ ਹੱਦ ਤੱਕ।
ਥੋੜੇ ਜਿਹੇ ਬਣ ਜਾਂਦੇ ਨੇ।
ਤੇ ਜਦ ਮੀਂਹ ਪੈਂਦਾ ਹੋਊਗਾ ਨਾ, ਉਦੋਂ ਅਸੀਂ ਦੁਪਹਿਰੇ ਜੇ ਬਣਾਵਾਂਗੇ। ਰੱਬਾ ਦੁਪਹਿਰੇ ਜੇ ਮੀਂਹ ਪਾਈ।
ਹਰੀਆਂ ਮਿਰਚਾਂ ਨਹੀਂ ਪਾਉਂਦੇ, ਲਾਲ ਹੀ ਪਾਉਂਦੇ।
ਨਾ ਬਸ, ਮੇਰੇ ਤਾਂ ਹੱਥ ਮੱਚ ਰਹੇ ਨੇਗੇ, ਉਂਗਲਾਂ ਇੰਨੀਆਂ ਪਤਾ ਨੀ ਕਿਹੋ ਜਿਹੀਆਂ ਨੇ।
ਉਹ ਬਹੁਤ ਲੱਗਦੀਆਂ ਦੋ ਦਿਨ।
ਮੰਮੀ ਕਿੱਥੋਂ ਲਿਆਂਦੀਆਂ ਨੇ ਮਿਰਚਾਂ?
ਉਹਨਾਂ ਦਾ 2 ਦਿਨ ਸਾੜ ਹੀ ਨਹੀਂ ਪੈਣਾ ਮਤਲਬ। ਸਾਡੀਆਂ ਉਹ ਚਿਲੀ ਫਲੇਕਸ ਖਤਮ ਹੋ ਗਏ।
ਇਹ ਵੀ ਪਾਉਂਗੇ
ਔਰੀਗੈਨੋ ਨਾ ਟੇਸਟ ਵਧੀਆ ਹੋ ਗਿਆ।
ਚਿਲੀ ਫਲੈਕਸ? ਇਹ ਨਾ ਰਹਿ ਜਾਣ।
ਚਿਲੀ ਫਲੇਕਸ ਤਾਂ ਖਤਮ ਹੋ ਗਏ।
ਉਹ ਤਾਂ ਥੋੜੀ ਜਿਹੀ ਸੀ ਨਾ।
ਸਮੈਲ ਕਿੰਨੀ ਘੈਂਟ ਆਉਂਦੀ ਹੈ।
ਭਾਬੀ ਕਹਿੰਦੀ ਹਲਦੀ ਨਹੀਂ ਪਾਉਣੀ ਹੈਗੀ, ਫਿਰ ਪੀਲੇ ਪੀਲੇ ਜਿਹੇ ਲੱਗਣਗੇ ਉਹ ਆਪਾਂ ਨੂੰ। ਪੀਲੇ ਪੀਲੇ ਆਪਾਂ ਦਿਖਾਉਣੇ ਨਹੀਂ ਹੈਗੇ, ਇਸ ਕਰਕੇ ਸਿਰਫ ਨੂਣ ਤੇ ਮਿਰਚ। ਦਾਲ 'ਚ ਫੱਟੇ ਚੱਕ ਤੇ ਮਿਰਚ ਤੇ ਮੈਨੇ।
ਜ਼ਿਆਦਾ ਹੋ ਗਈ।
ਮੰਮੀ ਨੇ ਜਿੰਨੀਆਂ ਕੱਟੀਆਂ ਪਈਆਂ ਸੀ ਮੈਂ ਪਾ ਤੀਆਂ।
ਦਾਲ ਵੀ ਨੀ ਖਾਧੀ ਜਾਂਦੀ।
ਦੇ ਕੇ ਇਹ ਚ ਪਾਣੀ ਵੀ ਨਹੀਂ ਪਾਉਣੀ।
ਇੰਨੀ ਮਿਰਚ ਥੋੜਾ ਪਾਈ ਆ, ਮੈਂ ਤਾਂ ਚੌਲਾਂ ਕਰਕੇ ਟੇਸਟੀ।
ਹੈਂ?
ਜ਼ਿਆਦਾ ਸਾਰੀਆਂ ਪਾਤੀਆਂ ਸੀ ਤੂੰ?
ਹੋਰ ਜਿੰਨੀਆਂ ਕੱਟੀਆਂ ਪਈਆਂ ਤੀਆਂ।
ਆ ਵੀ ਪਾਈ। ਮੈਂ ਤਾਂ ਉਹ ਸੰਨੀ ਪਾਤੀ
ਉਹ ਕਰ, ਉਹ ਹੋ ਜੂ ਮੰਮੀ, ਦੁੱਧ ਪਾ ਲਾਂਗੇ।
ਦੁੱਧ ਤਾਂ ਪਾ ਲਓ।
ਆਹ ਆਲੂ ਪਾ ਲਓ ਉਬਾਲੇ ਹੋਏ ਇਹਦੇ ਵਿੱਚ।
ਹਾਂ।
ਆਲੂ ਤਾਂ ਪਹਿਲਾਂ ਹੀ ਸੀ।
ਇਹ ਨਾ ਸੰਘਣੀ ਹੋ ਜੂਗੀ ਪੀਸ ਕੇ। ਇਹ ਸਹੀ ਉਹਨਾਂ ਨੂੰ ਦਹੀਂ ਪਾਉਣ ਦੀ ਜ਼ਰੂਰਤ ਨਹੀਂ, ਸੱਚ ਪਾਣੀ ਪਾਉਣ ਦੀ ਜ਼ਰੂਰਤ ਹੈ।
ਹਾਂ, ਪਾਣੀ ਪਾਉਣ ਦੀ ਜ਼ਰੂਰਤ ਹੀ ਨਹੀਂ।
ਇਹ ਤਾਂ ਭਾਵੇਂ ਗੋਲ ਗੋਲ ਕਰ ਲਓ ਗੁਲਾਬ ਜਾਮਣ ਵਾਂਗੂ।
ਹਾਂ, ਉਹ ਵੀ ਕਰ ਸਕਦੇ ਆ, ਉਹ ਜਿਹੜੇ ਆਲੂ ਕਟਲੇਟ ਹੁੰਦੇ ਜਿਹੜੇ, ਪਤਾ ਨਹੀਂ ਲੰਬੇ ਲੰਬੇ ਜੇ, ਇਹ ਬਹੁਤ ਕ੍ਰਿਸਪੀ ਬਣਦੇ ਆ, ਪਰ ਦੇਖ ਸੁਣਿਆਗਾ।
ਹਾਂ। ਬਾਅਦ ਵਿੱਚ ਇਹਦੇ ਵਿੱਚ ਸੈਂਟਰ 'ਚ ਭਲਾ ਚੀਜ਼ ਰੱਖ ਲਓ, ਫਿਰ ਵੀ ਕਿੰਨੀ ਬਣਦੀ ਹੈ।
ਹਾਂ।
ਸਾਡੇ ਮਿਲਦਾ ਨਹੀਂ ਇੱਧਰ।
ਅੱਗ ਮਚਾ ਦਾਂ ਮੈਂ ਤੇਰੇ?
ਮੈਂ ਤਾਂ ਮੇਰੇ ਪੈ
ਲਓ ਜੀ, ਸਮਾਨ ਸਾਡਾ ਸਾਰਾ ਤਿਆਰ ਆ। ਅੱਗ ਬਾਲਤੀ ਸੀ ਮੈਂ, ਕੜਾਈ ਚੜਾਤੀ ਆ ਚੁੱਲ੍ਹੇ ਤੇ। ਹੈ ਬਾਬੀ, ਚਲੋ ਫਿਰ
ਇਹਨਾਂ ਆਲੂਆਂ ਦਾ ਕੀ ਕਰਨਾ ਹੁਣ?
ਰੱਖ ਦੋ ਫਰਿੱਜ 'ਚ। ਹਾਂ, ਉਹੀ ਪਾਇਆ ਮੰਮੀ, ਡੋਲੂ ਵਾਲੀ ਪਾਇਆ। ਓਏ, ਕਿੰਨੇ ਘੈਂਟ ਲੱਗ ਰਹੇ ਨੇ ਨਾ ਪੈ, ਜਦੋਂ ਬਣ ਗਏ ਉਦੋਂ ਦੇਖਾਂਗੇ।
ਨਹੀਂ ਤੈਨੂੰ ਉਹ ਕਰਨਾ ਦੀ ਤੇਲ ਲੈ ਕੇ ਆਉਣਾ।
ਅੱਜ ਸੰਗਤੋ ਜਿਹਨੇ ਸੂਜੀ ਵਾਲੇ ਕੀ ਆ ਪਕੌੜੇ ਖਾਣੇ। ਡੈਡੀ, ਸੂਜੀ ਵਾਲੇ ਪਕੌੜੇ ਖਾਏ
ਉਹ ਕੀ ਖਵਾਓ ਅੱਜ ਇਹ ਬਣ ਗਏ ਜਿਵੇਂ ਉਹ ਰਸਗੁੱਲੇ ਬਣਾਏ ਹੁੰਦੇ
ਹਨਾ? ਆ ਚਮਚਮਾ ਹੋ ਗਈਆਂ ਹਨਾ ਮੰਮੀ? ਲਓ ਜੀ, ਖਾਣ ਵੇਲੇ ਪਤਾ ਲੱਗਣਾ ਹੈ। ਫੜਿਓ।
ਇਹ ਫਸਟ ਟਾਈਮ ਅਸੀਂ ਟਰਾਈ ਕਰ ਰਹੇ ਹਾਂ, ਪਤਾ ਨਹੀਂ ਕਿੱਦਾਂ ਦੇ ਬਣਨੇ ਆ। ਇੱਧਰ ਤੇਲ ਸਾਡਾ ਰੈਡੀ ਆ, ਪਹਿਲਾਂ ਦਾ ਕੜਿਆ ਹੋਇਆ, ਤੇ ਨਾਲ ਦੇਖੋ ਗੋਲ ਗੋਲ ਅਸੀਂ। ਪਰ ਇੱਕ ਗੱਲ ਆਏ, ਪਾਣੀ ਪਾਉਣ ਦੀ ਜਮਾਂ ਵੀ ਜ਼ਰੂਰਤ ਨਹੀਂ ਪਈ। ਅਸੀਂ 3 ਚਮਚੇ ਦਹੀਂ ਪਾਏ ਆ, ਸੂਜੀ ਪਾਈ, ਆਲੂ, ਨਮਕ, ਮਿਰਚ ਮਸਾਲਾ, ਬਸ। ਤੇ ਇੰਨੀ ਜਲਦੀ ਹੈ ਨਾ ਬਾਈਂਡ ਹੋ ਗਏ, ਕੁਛ ਵੀ ਜ਼ਰੂਰਤ ਨਹੀਂ ਹੋਈ ਨਾ।
ਉਹ ਗਾਲਾਂਗੇ ਬਾਲਣ ਨਹੀਂ
ਹੱਥਾਂ ਨੂੰ ਇੰਨਾ ਚਿਪਕੇ ਕਿੰਨੇ ਵਧੀਆ ਹੋ ਗਏ, ਤੇਲ ਤੂਲ ਕੁਛ ਨਹੀਂ ਲਾਇਆ।
ਸਾਡੀ ਮੰਮੀ ਕਹਿੰਦੀ ਇਹ ਤਾਂ ਐਂ ਲੱਗਦੇ ਨੇ ਜਿਵੇਂ ਰਸਗੁੱਲੇ ਤੇ ਚਮਚਮਾ ਹੁੰਦੀਆਂ ਨੇ।
ਗਰਮ ਸਿੱਟ ਕੇ ਦੇਖਦੇ ਇੱਕ ਕੀ ਬਣਦਾ।
ਜੈ ਗੁਰਦੇਵ, ਧੰਨ ਗੁਰਦੇਵ।
ਗਰਮ ਨਹੀਂ ਹੈਗਾ ਅਜੇ, ਤੇਲ ਕੜਿਆ ਨਹੀਂ ਹੈਗਾ,
ਹੋ ਗਿਆ, ਇਹ ਤਾਂ ਪਹਿਲਾਂ ਹੀ ਕੜਿਆ ਹੋਇਆ। ਉਹ ਪਿੱਛੇ ਤੁਹਾਡੇ ਉਹ ਪਿਆ, ਉਹ ਫੜ ਲਿਆ,
ਇਹ ਮੇਰਾ ਗਰਮ ਨਹੀਂ ਹੈਗਾ, ਜ਼ਿਆਦਾ ਦੇਰ ਕੱਢੀ ਨਾ।
ਉਹ ਫੜਾਇਓ
ਕੀ ਲੈਣਾ?
ਚਿਮਟਾ। ਸਾਡੇ ਸੂਜੀ ਵਾਲੇ ਪਕੌੜੇ ਬਣ ਕੇ ਤਿਆਰ ਨੇ, ਬੜੇ ਘੈਂਟ ਨੇ,
ਇਹਦਾ ਲੱਗ ਰਿਹਾ ਜਿੱਦਾਂ ਗੁਲਾਬ
ਟੇਸਟੀ ਟੇਸਟੀ।
ਦੇਖ ਤੁਸੀਂ, ਗੁਲਾਬ ਜਾਮਣ ਲੱਗ ਰਹੀ ਹੈ।
ਹਾਂ, ਖਾਸੇ ਸਾਰੇ ਸੁੱਟ ਲਿਆ ਕਰੋ ਤਾਂ।
ਆ ਇੱਕ ਵਾਰੀ ਬਾਅਦ ਵਿੱਚ ਆ ਗਰਮ ਗਰਮ ਹੀ ਖਾ ਲਓ, ਕੈਚਅਪ ਨਾਲ ਬਾਅਦ ਵਿੱਚ ਕਿੱਥੇ ਖਾਧੇ ਜਾਣੇ।
ਖਾਣੀ ਮੈਂ ਮੰਮੀ ਉਹਨਾਂ ਨੂੰ ਦੇ ਕੇ ਆਇਆ।
ਕੋਕ ਵੀ ਹੈਗੀ ਆਪਣੇ ਕੋਲ।
ਸਾਹਮਣੇ ਹੀ ਲੱਗਦੀਆਂ ਨੇ।
ਇੰਨੇ ਜ਼ਿਆਦਾ ਟੇਸਟੀ ਬਣੇ ਨਾ,
ਮੀਟ ਖਾਇਆ ਸੀ ਹੁਣ ਨਾਲੇ ਵੀ।
ਲਓ,
ਇੰਨੇ ਜ਼ਿਆਦਾ ਟੇਸਟੀ ਲੱਗ ਰਹੇ।
ਹਾਂ, ਸੌਸ ਨਾਲ ਜ਼ਿਆਦਾ ਟਾਂ ਟਾਂ। ਕੀ ਹੋਇਆ ਤੈਨੂੰ?
ਖੱਲੀ ਚੜਦੀ।
ਉਹ ਤੇਰੇ ਵੀ ਖੱਲੀ ਚੜ ਜਾਂਦੀ ਹੈ। ਲੈ
ਹਾਂਜੀ।
ਅਰੇ ਪਾਓ ਡੜ ਚੁੰਡੀ ਨਾ ਵੱਧਦਾ ਮੈਂ।
ਕੋਈ ਲੋੜ ਨਹੀਂ ਪੈ ਗਈ।
ਲਓ ਫੜ ਫੜ। ਡੈਡੀ, ਸੂਜੀ ਵਾਲੇ ਪਕੌੜੇ ਖਾਏ ਆ?
ਉਹ ਕੀ ਚੱਕਣ ਲੱਗ ਰਹੀ ਵਿਚਾਰਾ, ਪਿੱਛੇ ਕਰ ਲੈ।
ਪਹਿਲਾਂ ਰਾਤ ਸੂਜੀ ਵਾਲੇ ਪਕੌੜੇ ਖਾਏ ਆ?
ਖਾਧੇ ਨਹੀਂ, ਅੱਜ ਪਹਿਲੀ ਵਾਰ ਖਾਊਂ।
ਖਾ ਫਿਰ, ਪਲੇਟ ਫੜ ਲੈ ਬਾਈ,
ਹੁਣ ਮੇਰੇ ਮੂੰਹ 'ਚ ਥੋੜ੍ਹਾ ਸੁਣਨੀ ਆ, ਇੱਥੇ ਰੱਖਾਂ ਏ।
ਪਲੇਟ ਫੜ ਲੈ ਬਾਈ।
ਖਾਵਾਂ ਨਾ, ਇਹਨੂੰ ਫੜ ਕੇ ਰੱਖਾਂ।
ਨਾ, ਆਪ ਦੇ ਹੱਥ 'ਚ ਫੜ ਕੇ ਖਾ ਲਾ, ਐ ਕਰਿਆ।
ਹਾਂ। ਅੱਛਾ, ਮਾਂ ਕਿਤੇ ਖਾਣੀ ਨਹੀਂ।
ਸੌਸ ਲਾ ਕੇ ਖਾਣੀ ਆ। ਮੰਮੀ ਦੂਸਰੀ ਵਾਰ ਬਲੌਗ ਦੇਖਣ ਲੱਗ ਗਈ ਲੈ। ਮੰਮੀ, ਮੰਮੀ, ਸੂਜੀ ਵਾਲੇ ਪਕੌੜੇ ਖਾਏ?
ਸੋਹਣਾ ਲੱਗਦਾ। ਖਾ ਕੇ ਦੇਖਦੇ ਆ।
ਫਿਰ ਖਾ।
ਠੰਡੇ ਹੋ ਜਾਂਦੇ।
ਠੰਡੇ ਨੇ ਫਿਰ ਨਹੀਂ ਵਧੀਆ ਲੱਗਣੇ ਇਹ ਤਾਂ ਗਰਮ।
ਠੰਡੇ ਨਹੀਂ ਵਧੀਆ ਲੱਗਦੇ ਹੁੰਦੇ।
ਡੈਡੀ ਦੱਸ ਤਾਂ ਸਹੀ।
ਇਹ ਤਾਂ ਮਾੜੀ ਜਿਹੀ ਪਾਈ ਸੀ, ਕਿੰਨੀ ਫੁੱਲ ਗਈ।
ਹਾਂ ਡੈਡੀ, ਦੱਸ ਤਾਂ ਸਹੀ।
ਉਹ ਕੜਾਹ ਵੀ ਖਾ ਲੋ ਜਿਹੜਾ ਬਣਾਇਆ ਪਿਆ।
ਖਾਵਾਂਗੇ। ਡੈਡੀ ਉਹ ਦੱਸ ਤਾਂ ਸਹੀ।
ਇੱਕ ਨੰਬਰ।
ਬਸ ਤਾਂ ਤੈਨੂੰ ਤਾਂ ਮੈਂ ਪੁੱਛਿਆ ਹੀ ਨਹੀਂ ਕਰਨਾ। 10 ਚੋਂ ਕਿੰਨੇ?
ਬਾਬਾ ਮੂਰੇ
ਹੂੰ।
10 ਚੋਂ ਕਿੰਨੇ? ਇਹ ਇੱਕ ਇੱਕ ਨੰਬਰ।
ਪੂਰੇ ਇੱਕ ਨੰਬਰ।
ਠੀਕ ਆ। ਮੰਮੀ ਕੀ ਗੱਲਬਾਤ ਆ?
ਵਧੀਆ।
ਵਧੀਆ ਕੀ ਹੈ ਜੋੜੀ। ਡੈਡੀ ਇੱਕ ਫੋਟੋ ਤਾਂ ਕਰਾ ਲਾ ਉੱਪਰ ਜਾ ਕੇ। ਮੰਮੀ ਦੇ ਮੂੰਹ ਚ ਪਾਈ ਡੈਡੀ।
ਹੂੰ।
ਸ਼ਰਮਾ ਗਈ ਮੰਮੀ।
ਬਸ ਬਸ, ਮੇਰੇ ਜੜਨ ਹੋ ਗਿਆ।
ਝਾਕਦਾ ਨਹੀਂ ਗਿਆ, ਝਾਕਦਾ ਨਹੀਂ ਗਿਆ,
ਲੈ ਜਾੜਾ ਨਾ ਥੋੜੀ ਖਾਣੀ ਆ ਦੰਦੀ।
ਹਾਂ, ਆਏ ਸਿੱਧੀ ਜਾ ਕਲਾ ਬੱਚਾ।
ਆਈ ਬਾਜੀ ਕਰ ਰਿਹਾ ਕਿੱਧਰ ਨੂੰ।
ਹਾਂ ਫੋਟੋ ਕਰਨੀ ਆ ਮੰਮੀ। ਮੰਮੀ ਫੋਟੋ,
ਵਿਆਹ ਵਾਲਾ ਵਾਂਗੂ, ਵਿਆਹ ਵਾਲਾ ਵਾਂਗੂ, ਬਸ ਉਦੋਂ ਬਾਅਦ ਚ ਤਾਂ ਆਪਦੇ
ਉਹਨੇ ਮੈਂ ਉਹ
ਮੰਮੀ ਮੰਮੀ ਫੋਟੋ।
ਮੂੰਹ ਚ ਸੁੱਟਣਾ।
ਬੁਰਕਾ ਨਹੀਂ ਕੱਢਣਾ।
ਸਮਾਈਲ ਤਾਂ ਕਰ। ਐ ਮੰਮੀ ਪੂਰੀ ਪੀਲੀ ਚੱਕ ਗਈ ਬਾਬੇ। ਇੱਕ ਦੰਦੀ ਦਾ ਲੈ ਲਾ ਮੰਮੀ ਉਹਦੀ।
ਹਾਂ, ਦੰਦੀ ਤਾਂ ਕੱਢ ਲਾ, ਸਾਰੀ ਨਹੀਂ ਖਾਣੀ।
ਡੈਡੀ ਗਾਊਗਾ ਝੂਠਾ। ਹੁਣ ਡੈਡੀ ਸੋਚ ਰਿਹਾ।
ਹੁਣ ਇਹ ਆਪ ਖਵਾਊ।
ਚੱਲ ਮੰਮੀ।
ਉਹ ਬਾਅਦ ਡੈਡੀ ਆਸ ਰੱਖੀ ਬੈਠਾ ਤੇਰੇ ਤੋਂ ਵੀ ਖਵਾਊਗਾ ਮੈਨੂੰ।
ਚੱਲ ਬਸ ਖਾ ਲਾ ਵੇ। ਉਹਦਾ ਕਾਮਲੀਆਂ ਨੇ। ਮੈਂ ਲੈ ਫਾੜਾ।
ਇਹ ਤਾਂ ਕਾਮਲੀ ਹੋਣੇ ਕਹਿੰਦੀ।
ਐ ਐ ਐ
ਓ ਵਾਹ, ਆ ਦੇਖ ਕਿਵੇਂ ਥੱਲੇ ਬੈਠ ਗਿਆ।
ਇੱਕ ਪੈਗ ਜਿੰਨਾ ਨਸ਼ਾ ਹੋ ਗਿਆ ਡੈਡੀ ਨੂੰ ਹੁਣੀ।
ਤੂੰ ਕਿਉਂ ਥੱਲੇ ਬੈਠਾ?
ਉਹ ਬੱਬਾ ਮੇਰੇ ਸਾਥੀ ਚ ਦਰਦ ਹੋਣ ਲੱਗ ਗਿਆ ਪਹਿਲਾਂ ਢੂਹੀ ਚ ਉਹਦੀ।
ਕੀ ਹੋ ਗਿਆ?
ਥੱਲੀ ਸਾਤੀ ਜਾ ਗਈ ਹੁਣ ਤੇਰੀ।
ਇਹ ਆ ਮਲਾ ਤੇਜ਼ਾਬ ਬਣ ਗਿਆ ਮੈਂ ਯਾਰ।
ਨਾਜ਼ਰ ਤਾਂ ਨੀ ਲੱਗ ਗਈ ਇਹਨੂੰ?
ਤੇਜ਼ਾਬ ਬਣ ਗਿਆ। ਓ ਵਾਓ, ਓ ਵਾਓ, ਸੋ ਬਿਊਟੀਫੁਲ। ਓ ਬਾਈ ਆ ਜਾ, ਨਿਕਲਿਆ।
ਇਹ ਕਿੱਥੇ ਲੈਟਰਿਨ ਚ
ਅੰਦਰ ਤਾਂ ਹੈਗਾ।
ਉਹ ਬੈਠਾ ਬਈ।
ਸੁੱਤੇ ਪਏ ਆ?
ਸਾਡਾ ਹਾਂ ਲੈਟਰਿਨ ਚ
ਇਹਦੇ ਕਦੋਂ ਦੇ ਸੁੱਤੇ ਪਏ?
ਲੈ। ਓ ਏਡਾ ਬੇਕਟਾ ਬੰਦਾ ਨਾ ਸਾਡੇ ਘਰ ਚ। ਪਹਿਲਾਂ ਇਹ ਰੱਟ ਲਾਈ ਰੱਖੂਗਾ, ਆ ਬਣਾ ਲਓ, ਆ ਬਣਾ ਲਓ, ਮੈਂ ਖਾਣਾ ਹੈਗਾ। ਜਦੋਂ ਬਣਾ ਲਈ ਦੀ ਚੀਜ਼।
ਕਹਿੰਦੇ ਕਦੋਂ ਦੇ ਸੁੱਤੇ ਪਏ ਆ?
ਮੈਂ ਕਿਹਾ ਕਿਤੇ ਬਾਥਰੂਮ ਚ ਆ, ਮੈਂ ਕਹੀ ਤਾਂ ਨਹੀਂ, ਮੈਂ ਕਿਹਾ ਨਿਕਲਿਆ ਬਾਹਰੇ। ਫੜਿਓ
ਲੱਗਿਆ।
ਹੈ ਗਰਮ।
ਖਾ ਕੇ ਦੇਖਣਾ।
ਹਾਂ, ਖਾ ਕੇ ਦੱਸੋ।
ਖਾ ਲਓ ਯਾਰ, ਮੈਨੂੰ ਤਾਂ ਟੇਸਟ ਲੂਣ ਮੈਨੂੰ ਥੋੜਾ ਜਿਹਾ ਵੱਧ ਲੱਗਾ, ਬਾਕੀ ਕੰਮ ਓਕੇ।
ਘੈਂਟ। ਚਲੋ ਸ਼ੱਗੂ ਕਹਿੰਦੀ ਮੈਨੂੰ ਵੀ ਟੇਸਟ ਕਰਵਾਓ। ਪਾ ਦਿਓ ਇਹਨੂੰ। ਠੰਡਾ ਗਾ ਗਰਮ ਬਿਨਾਂ।
ਜੇ ਕਿਸੇ ਨੇ ਘਰ ਆਉਣਾ ਹੋਵੇ ਨਾ, ਮਿੰਟ 'ਚ ਬਣਾ ਲਓ ਯਾਰ।
ਹਾਂ, ਨਾਲ ਥੋੜੀ ਥੋੜੀ ਜਿਹੀ ਚੀਜ਼ ਨਾਲ ਹੀ ਬਣ ਜਾਂਦਾ।
ਹਨਾ, ਪਕੌੜਿਆਂ ਨੂੰ ਜੇ ਵੱਧ ਟਾਈਮ ਲੱਗੂਗਾ। 5 ਮਿੰਟ 'ਚ ਹੀ।
ਕੋਈ ਚੀਜ਼ ਐਵੇਂ ਵੀ ਨਹੀਂ ਹੈਗੀ ਵੀ ਕੋਈ ਬਾਹਰੋਂ ਲੈ ਕੇ ਆਉਣੀ ਆ, ਆਹੀ ਸਾਰਾ ਕੁਝ ਘਰੇ ਹੀ ਪਿਆ ਹੁੰਦਾ ਸਮਾਨ।
ਕਰਾਇਆ।
ਹੈ ਹਜੇ ਵੀ ਨਜ਼ਰ ਲੱਗ।
ਨੱਚਦੀ ਆ ਕਿ ਨਹੀਂ ਕਰਨਾ?
ਹੋਰ ਪਤਾ ਕਿੰਨਾ ਸੋਹਣਾ ਨੱਚਦੀ ਆ ਕਰਨ ਆਂਟੀ।
ਨਹੀਂ ਆਉਂਦੇ ਨਾ।
ਇੰਨਾ ਪਾਣੀ ਕਿੱਦਾਂ ਹੋ ਗਿਆ ਘਰੇ?
ਘੜੇ ਦਾ ਹੋ ਗਿਆ, ਰਵੀ ਦਾ ਸਿਰ ਵੱਜਿਆ ਚ। ਬਈ ਖਾ ਤਾਂ ਲੈ ਰਵੀ, ਤੂੰ ਤਾਂ ਖਾ ਕੇ ਦੱਸ ਦੇ ਇੱਕ।
ਬੱਬਾ ਮਰ ਦਰਦ ਹੋਈ ਜਾਂਦਾ।
ਤੇਜ਼ਾਬ ਬਣ ਗਿਆ, ਤੇਜ਼ਾਬ ਦਾ ਕੈਪਸੂਲ ਖਾ ਲਾ।
ਜਿੰਨਾ ਖਲ ਰਿਹਾ ਉਹਨਾਂ ਵੱਧ ਹੋ ਰਿਹਾ, ਜੇ ਟਿੱਕੇ ਵਜਾ ਫੇਰ ਨਹੀਂ ਹੁੰਦਾ।
ਤੇਜ਼ਾਬ ਦਾ ਕੈਪਸੂਲ ਖਾ ਲਾ, ਕੈਪਸੂਲ ਖਾ ਲਾ।
ਕੋਕ ਪੀ ਲਓ।
ਪੰਜਾਬ ਦਾ ਕਰ ਸੂਟ।